Raikot ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਬੀਤੇ 48 ਘੰਟਿਆਂ ਤੋਂ ਲਗਾਤਾਰ ਮੀਂਹ ਪੈਣ ਦੀ ਸੂਚਨਾ ਮਿਲ ਰਹੀ ਹੈ ਅਤੇ ਲਗਾਤਾਰ ਮੀਂਹ ਪੈਣ ਦੇ ਨਾਲ ਜਿੱਥੇ ਕਿ ਪੂਰਾ ਦਾ ਪੂਰਾ ਇਲਾਕਾ ਜੋ ਹੈ ਉਹ ਜਲ-ਥਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਉੱਥੇ ਹੀ ਜੋ ਲੋਕ ਨੇ ਉਹਨਾਂ ਦੀ ਵੀ ਆਮ ਜ਼ਿੰਦਗੀ ਦੇ ਉੱਤੇ, ਕਾਰਗੁਜ਼ਾਰੀ ਦੇ ਉੱਤੇ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਰਾਏਕੋਟ ਸ਼ਹਿਰ ਦੀਆਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਅਜਿਹੀਆਂ ਤਸਵੀਰਾਂ ਸੂਬੇ ਭਰ ਦੇ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਇਲਾਕਿਆਂ 'ਚ ਸਾਹਮਣੇ ਆਉਂਦੀਆਂ ਹੋਈਆਂ ਜਿੱਥੇ ਕਿ ਨਜ਼ਰ ਆ ਰਹੀਆਂ ਨੇ, ਉੱਥੇ ਹੀ ਰਾਏਕੋਟ ਦੀਆਂ ਵੀ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੂਰਾ ਇਲਾਕਾ ਜਲ-ਥਲ ਹੋਇਆ ਹੋਇਆ ਨਜ਼ਰ ਆ ਰਿਹਾ ਹੈ। ਗਲੀਆਂ, ਮੁਹੱਲਿਆਂ, ਬਾਜ਼ਾਰਾਂ ਦੇ ਵਿੱਚ ਲਗਾਤਾਰ ਜੋ ਹੈ ਪਾਣੀ ਖੜਾ ਹੈ, ਜਿਸ ਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ, ਆਵਾਜਾਈ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਥੋੜਾ ਪਾਣੀ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਜੋ ਹੈ ਅੰਦਰ ਜਾ ਚੁੱਕਾ ਹੈ, ਜੋ ਕਿ ਲੋਕ ਹੇਠਲੇ ਪੱਧਰ ਤੇ ਜਾਂਦੇ ਨੇ, ਜਿਨ੍ਹਾਂ ਦਾ ਜੋ ਕਿ ਘਰ ਹੈ ਉਹ ਹੇਠਲੇ ਸਤਰ ਤੇ ਹੈ, ਉਹਨਾਂ ਦੇ ਘਰਾਂ ਤੱਕ ਵੀ ਇਹ ਪਾਣੀ ਪਹੁੰਚ ਚੁੱਕਿਆ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਜ਼ਿੰਦਗੀ ਬਦ ਤੋਂ ਬਦਤਰ ਬਣਦੀ ਹੋਈ ਨਜ਼ਰ ਆ ਰਹੀ ਹੈ ਇਸ ਮੀਂਹਵਾਰੀ ਦੇ ਨਾਲ। ਉੱਥੇ ਹੀ ਬੀਤੇ 48 ਘੰਟਿਆਂ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਨਾਲ ਇਹ ਜੋ ਨੇ ਹਾਲਾਤ ਬਣੇ ਨੇ। ਸ਼ਹਿਰ ਵਾਸੀਆਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਸ਼ਹਿਰ ਵਾਸੀਆਂ ਨੇ ਆਪਣੀਆਂ ਦਿੱਕਤਾਂ ਅਤੇ ਮੁਸ਼ਕਲਾਂ ਦਾ ਸੁਣਾਈਆਂ ਨੇ ਅਤੇ ਨਾਲ ਹੀ ਨਾਲ ਸਰਕਾਰ ਤੋਂ ਅਤੇ ਪ੍ਰਸ਼ਾਸਨ ਤੋਂ ਇਹ ਗੁਹਾਰ ਕੀਤੀ ਹੈ ਕਿ ਉਹਨਾਂ ਦੀ ਜਲਦ ਤੋਂ ਜਲਦ ਮਦਦ ਕੀਤੀ ਜਾ ਸਕੇ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਜਿੰਨੀ ਮਦਦ ਹੋ ਸਕੇ ਉਹ ਮਿਲ ਸਕੇ। ਤਾਂ ਕੀ ਕੁਝ ਸ਼ਹਿਰ ਵਾਸੀਆਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਰੋਡ ਦਾ ਜੋ ਪ੍ਰਮੁੱਖ ਚੌਂਕ ਆ, ਤਲਵੰਡੀ ਰੋਡ ਤੋਂ ਗੇਟ ਵਾਲਾ ਵੱਜਦਾ, ਇਹਨੂੰ ਬੈਂਕ ਰੋਡ ਕਿਹਾ ਜਾਂਦਾ, ਪੁਰਾਣਾ ਬੱਸ ਅੱਡਾ ਰੋਡ। ਇੱਥੇ ਗੋਡੇ ਗੋਡੇ ਪਾਣੀ ਖੜ੍ਹਾ ਗਾ, ਜਿਹਦੀ ਪਾਣੀ ਨਿਕਾਸੀ ਨਾ ਹੋਣ ਕਾਰਨ 3 ਦਿਨਾਂ ਤੋਂ ਪੈ ਰਹੇ ਮੀਂਹ ਨੇ ਲੋਕਾਂ ਦੀ ਹਾਲਤ ਬਦ ਤੋਂ ਬੱਤਰ ਕੀਤੀ ਵੀ ਆ। ਲੋਕਾਂ ਨੂੰ ਆਪਣੇ ਦੁਕਾਨਾਂ ਦੇ ਮੂਹਰੇ ਪਾਣੀ ਨੂੰ ਰੋਕਣ ਖਾਤਰ ਮਿੱਟੀ ਦੀਆਂ ਰੇਤ ਬੋਰੀਆਂ ਭਰ ਭਰ ਕੇ ਲਾਉਣੀਆਂ ਪੈ ਰਹੀਆਂ ਹਨ। ਇਸ ਤਰ੍ਹਾਂ ਦੀ ਹਾਲਤ ਬਣੀ ਹੋਈ ਆ ਜੀ। ਜੇ ਮੀਂਹ ਇਸੇ ਤਰ੍ਹਾਂ ਪੈਂਦਾ ਰਿਹਾ ਤਾਂ ਇਹ ਸਾਰਾ ਏਰੀਆ ਬਰਸਾਤੀ ਪਾਣੀ ਦੀ ਲਪੇਟ ਵਿੱਚ ਆ ਸਕਦਾ ਹੈਗਾ। ਲੋਕਾਂ ਨੂੰ ਬੈਂਕ ਦੇ ਵਿੱਚ ਦੀ ਲੰਘਣ ਵਾਸਤੇ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਹ ਵੱਡਾ ਮੇਨ ਸ਼ਹਿਰ ਦਾ ਇਹ ਰੋਡ ਆ, ਬੈਂਕ ਆਫ ਇੰਡੀਆ ਇੱਥੇ ਬੈਂਕ ਬਣੀ ਹੋਈ ਆ, ਵੀ ਲੋਕ ਆਪਣੀਆਂ ਪੈਂਟਾਂ ਚੱਕ ਕੇ ਬੈਂਕ ਤੋਂ ਬਾਹਰ ਨਿਕਲਦੇ ਹਨ ਔਰ ਜਿੱਥੇ ਹਰ ਸਮੇਂ ਭੀੜ ਭਾੜ ਦਾ ਏਰੀਆ ਹੈਗਾ।
ਹਾਂ, ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਹਾਲਾਤ ਇਹ ਨੇ ਜੀ, ਆ ਆਪਣਾ ਬੈਂਕਾਂ ਵਾਲਾ ਏਰੀਆ ਸਾਡੇ ਵਾਲਾ ਹੋ ਗਿਆ, ਬਰਨਾਲਾ ਚੌਂਕ ਹੋ ਗਿਆ, ਆਪਣਾ ਕੁੱਲਾ ਪੱਤੀ ਮਹੱਲਾ ਹੋ ਗਿਆ, ਪ੍ਰੇਮ ਨਗਰ, ਇੱਧਰ ਸਾਰੇ ਜਿਹੜੇ ਮਹੱਲੇ ਆ, ਇਹਨਾਂ ਸਾਰਿਆਂ 'ਚ ਲਗਭਗ ਪਾਣੀ ਭਰਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ 3-4 ਫੁੱਟ ਪਾਣੀ ਦੇ ਵਿੱਚ ਹੀ ਖੜੇ ਆ ਆਪਾਂ, ਤੇ ਇਹ ਐਂ ਵੀ ਪਾਣੀ ਚਾਰੇ ਪਾਸੇ ਹੀ ਖੜਾ ਜੀ।
ਕੀ ਹਾਲਾਤ ਹੋਰ ਵਿਗੜ ਸਕਦੇ ਨੇ ਜਿਸ ਤਰ੍ਹਾਂ ਦਾ ਮੌਸਮ ਦੇ ਲੱਛਣ ਦਿਖ ਰਹੇ ਨੇ?
ਜੇ ਬਾਰਿਸ਼ ਹੋਰ ਆ ਗਈ ਤਾਂ ਜੀ ਹਾਲਾਤ ਬਹੁਤ ਖਰਾਬ ਹੋ ਜਾਣੇ ਆ, ਕਿਉਂਕਿ ਅੰਦਰ ਤਾਂ ਪਾਣੀ ਹੁਣ ਵੀ ਵੜਿਆ ਹੀ ਹੋਇਆ ਦੁਕਾਨਾਂ 'ਚ, ਇੱਥੇ ਜਿਹੜੇ ਨੇੜੇ ਘਰ ਨੇ ਜਾਂ ਇਹ ਸਾਰਿਆਂ 'ਚ ਹੀ ਪਾਣੀ ਵੜਿਆ ਹੋਇਆ ਜੀ ਅੰਦਰ।
ਲੋਕਾਂ ਨੂੰ ਲੰਘਣ 'ਚ ਵੀ ਪਰੇਸ਼ਾਨੀ ਆਉਂਦੀ?
ਪਰੇਸ਼ਾਨੀ ਬਹੁਤ ਆ ਰਹੀ ਹੈ ਜੀ। ਦੇਖੋ, ਘਰੋਂ ਹਰੇਕ ਬੰਦਾ ਆਉਂਦਾ ਵਧੀਆ ਕੱਪੜੇ ਪਾ ਕੇ, ਤੇ ਇੱਥੇ ਲਾ ਲਓ ਕੋਈ ਡਿੱਗ ਪੈਂਦਾ, ਕੋਈ ਐਕਸੀਡੈਂਟ ਹੋ ਜਾਂਦਾ, ਤੇ ਇੱਥੇ ਸੱਟਾਂ ਫੇਟਾਂ ਵੀ ਵੱਜਦੀਆਂ ਲੋਕਾਂ ਦੇ।
ਸੜਕਾਂ 'ਚ ਖੱਡੇ ਹੋਣ
ਕੀ ਮੰਗ ਕਰਦੇ ਸਰਕਾਰ?
ਮੰਗ ਇਹ ਹੈ ਜੀ, ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਇਹ ਦੇਖੋ, ਸ਼ਹਿਰ ਆਪਣਾ ਸੀਵਰੇਜ ਵੀ ਪਿਆ ਹੋਇਆ, ਪਰ ਪਾਣੀ ਫਿਰ ਵੀ ਕਿਸੇ ਹਿਸਾਬ ਨਾਲ ਇੱਥੋਂ ਨਿਕਲ ਨਹੀਂ ਰਿਹਾ।
ਜਿਸ ਤਰ੍ਹਾਂ ਦੇ ਮੌਸਮ ਦੇ ਅਨੁਮਾਨ ਮਿਲ ਰਹੇ ਸੀਗੇ, ਉਸ ਹਾਲਾਤਾਂ ਨੂੰ ਦੇਖ ਕੇ ਲੱਗਦਾ ਵੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ?
ਸਰਕਾਰ ਨੂੰ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਆ।
ਹਾਂਜੀ, ਅਲਰਟ ਪਹਿਲਾਂ ਹੀ ਸੀਗਾ ਜੀ ਆਪਣੇ ਭਾਰੀ ਬਾਰਿਸ਼ ਦਾ। ਕਾਫੀ ਪਹਿਲਾਂ ਇਹ ਅਲਰਟ ਕਰ ਦਿੱਤਾ ਗਿਆ ਸੀ ਸਰਕਾਰ ਨੂੰ ਤੇ ਆਪਣੇ ਜਿਵੇਂ ਹੈਗੀ ਆ ਨਗਰ ਪਾਲਿਕਾ, ਇਹਨਾਂ ਨੂੰ ਸਾਰਾ ਪ੍ਰਬੰਧ ਪਹਿਲਾਂ ਕਰਨਾ ਚਾਹੀਦਾ ਸੀ ਪਾਣੀ ਦਾ। ਢੁਕਵੇਂ ਪ੍ਰਬੰਧ ਨਾ ਹੋਣ ਕਰਕੇ ਹੀ ਇਹ ਆਪਣੇ ਪਾਣੀ ਇੰਨਾ ਖੜਾ ਜਮ੍ਹਾਂ ਹੋਇਆ ਹੋਇਆ।
ਮੇਰਾ ਨਾਮ ਯੂਕੇ ਗੁਪਤਾ ਹੈ, ਮੈਂ ਬ੍ਰਾਂਚ ਮੈਨੇਜਰ ਗੱਲ ਕਰ ਰਿਹਾ।
ਹਾਂਜੀ।
ਤੇ ਪਾਣੀ ਅੰਦਰ ਆਇਆ ਹੋਇਆ ਹੈ, ਇਸ ਕਰਕੇ ਅੰਦਰ ਇਲੈਕਟ੍ਰਿਸਿਟੀ ਸਪਲਾਈ ਨਹੀਂ ਛੱਡੀ ਹੋਈ ਹੈ, ਕਿਉਂਕਿ ਇਹਦੇ ਨਾਲ ਕਸਟਮਰ ਦਾ ਨੁਕਸਾਨ ਹੋ ਸਕਦਾ ਹੈ। ਪਿੱਛੇ ਅੰਦਰ ਕਰੰਟ ਵੀ ਆ ਰਹੀ ਹੈ, ਇਸ ਕਰਕੇ ਕੰਮ ਟੈਂਪਰੇਰੀ ਜਿਹੜਾ ਹੈਗਾ ਅੱਜ ਬੰਦ ਹੋਇਆ, ਸਾਫ ਸਫਾਈ ਦਾ ਕੰਮ ਚੱਲਦਾ ਪਿਆ ਹੈ।
ਕਦੋਂ ਚੱਲੂਗਾ ਜੀ ਇਹ ਕੰਮ?
ਸਾਫ ਸਫਾਈ ਹੋ ਰਿਹਾ ਹੈ, ਸਾਫ ਸਫਾਈ ਜਿਵੇਂ ਹੋ ਜਾਂਦਾ ਉਸ ਤੋਂ ਬਾਅਦ ਜਿਹੜਾ ਹੈਗਾ ਬਿਜਲੀ ਵਾਲੇ ਨੂੰ ਬੁਲਾਵਾਂਗੇ। ਕੋਈ ਕਿਸੇ ਦਾ ਜਾਨ ਮਾਲ ਦਾ ਖਤਰਾ ਨਹੀਂ ਹੋਏਗਾ, ਫਿਰ ਕਾਰਵਾਈ ਚੱਲੇਗੀ ਜੀ।
ਮੇਰਾ ਨਾਮ ਜੀ ਹਰਜੀਤ ਸਿੰਘ ਹੈ। ਇੱਥੇ ਜੀ ਹਾਲਾਤ 48 ਘੰਟੇ ਹੋ ਗਏ ਮੀਂਹ ਪੈਂਦੇ ਨੂੰ ਜੀ, ਤੇ ਪਾਣੀ ਤਕਰੀਬਨ ਵੱਧਦਾ ਹੀ ਆ, ਘਟਦਾ ਨਹੀਂ ਹੈ ਪਾਣੀ। ਪਾਣੀ ਬਹੁਤ ਜ਼ਿਆਦਾ ਆ ਤੇ ਇਹਦੀ ਪਾਣੀ ਦੀ ਨਿਕਾਸੀ ਵੀ ਹੈ ਨਹੀਂ ਕਿਸੇ ਪਾਸੇ।
ਕੀ ਕਾਰਨ ਹੈ,
ਇਹ ਰੋਡ ਆ ਜਿਹੜਾ, ਇਹ ਆਪਣੇ ਹਰੀ ਸਿੰਘ ਨਲੂਆ ਚੌਂਕ ਤੋਂ ਤਲਵੰਡੀ ਗੇਟ ਨੂੰ ਜਾਂਦਾ ਰੋਡ ਆ, ਇਹ ਮੇਨ ਰੋਡ ਆ ਇਹ। ਜੇ ਕੋਈ ਬੱਸ ਤੋਂ ਉਤਰਦਾ, ਜਿਹਨੇ ਸ਼ਹਿਰ ਜਾਣਾ, ਉਹ ਇਸੇ ਰੋਡ ਤੇ ਹੀ ਜਾਂਦਾ। ਜਦ ਕਿ
ਕੀ ਕਾਰਨ ਹੈ ਇੱਥੋਂ ਇਹ ਹਾਲਾਤ ਕਿਉਂ ਬਣੇ ਹੋਏ ਨੇ, ਪਾਣੀ ਇੰਨਾ ਕਿਉਂ ਖੜਾ ਗੋਡੇ ਗੋਡੇ?
ਗੋਡੇ ਗੋਡੇ ਜੀ ਇਹਦੀ ਪਾਣੀ ਦੀ ਨਿਕਾਸੀ ਨਹੀਂ ਹੈ। ਪਾਣੀ ਦੀ ਨਿਕਾਸੀ ਨਾ ਹੋਣੇ ਇਹ ਸਾਡਾ ਇਹ ਹਾਲ ਆ। ਅਸੀਂ ਮੇਰਾ ਖਿਆਲ ਵੀ ਅਸੀਂ ਕੱਲ੍ਹ ਵੀ ਵਰਕਸ਼ਾਪ ਨਹੀਂ ਖੋਲ੍ਹੀ, ਅੱਜ ਵੀ ਨਹੀਂ ਵਰਕਸ਼ਾਪ ਖੋਲ੍ਹੀ, ਸਾਡੀ ਵਰਕਸ਼ਾਪ ਬੰਦ ਪਈ ਆ। ਉਹ ਦੇਖ ਲਓ ਤੁਸੀਂ, ਦਿਖਾਓ ਉੱਧਰ ਜੀ ਮਾੜਾ ਜਿਹਾ। ਮੈਂ ਕਿਹਾ ਜੀ ਮੇਰਾ ਖਿਆਲ ਆ ਵੀ ਜਿੰਨੀ ਗੇੜੇ ਮੈਂ ਮਾਰਿਆ ਨਗਰ ਕੌਂਸਲ 'ਚ, ਸ਼ਹਿਰ ਦਾ ਕੋਈ ਸੱਜਣ ਗਿਆ ਨਹੀਂ ਹੋਣਾ। ਅਸੀਂ ਮਾਰਕੀਟ ਵਾਲੇ ਇਕੱਠੇ ਹੋ ਹੋ ਕਈ ਕਈ ਵਾਰੀ ਜਾਏ, ਘੱਟੋ ਘੱਟ 15 15 20 20 ਬੰਦੇ ਵੀ ਜਾ ਕੇ ਦੇਖ ਲਿਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕੀ ਕਰਦੇ ਹਾਂ, ਸਾਡਾ ਪਾਣੀ ਦਾ ਨਿਕਾਸੀ ਹੋ ਜੇ ਇੱਥੋਂ ਤੇ ਸਾਡਾ ਕੰਮ ਚੱਲਦਾ ਹੋ ਜੇ। ਅਸੀਂ ਬਹੁਤ ਦੁਖੀ ਹਾਂ। ਸ਼ਹਿਰ ਦਾ ਐਮਐਲਏ ਸਰਦਾਰ ਹਾਕਮ ਸਿੰਘ ਆ ਠੇਕੇਦਾਰ, ਉਹ ਐਮਐਲਏ ਬਣ ਗਿਆ, ਵੋਟਾਂ ਲੈ ਕੇ ਮੁੜ ਕੇ ਸਾਡੇ ਕੋਲੇ ਉਹਨੇ ਪਿਓ ਦੇ ਪੁੱਤ ਨੇ ਗੇੜਾ ਨਹੀਂ ਮਾਰਿਆ ਵੀ ਤੁਸੀਂ ਇੱਥੇ Raikot 'ਚ ਹੈਗੇ ਹੋ ਕਿ ਮਰ ਗਏ। ਹਾਂ
ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕੀ ਆਉਣ ਵਾਲੇ ਦਿਨਾਂ 'ਚ ਹੋਰ ਪਾਣੀ ਪੈਂਦਾ, ਕਿਸ ਤਰ੍ਹਾਂ ਦੇ ਮਾਹੌਲ ਇੱਥੇ ਹੋਏ ਨੇ?
ਹਾਂਜੀ,
ਕਿਉਂਕਿ ਦੁਕਾਨਾਂ 'ਚ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਪਿਆ।
ਦੇਖੋ ਜੀ, ਇੱਥੇ ਜਿਹੜਾ ਸੜਕ ਦੇ ਹਾਲਾਤ ਆ ਇਹ ਤੁਹਾਨੂੰ ਦੀਂਦੇ ਹੀ ਆ। ਮੇਰਾ ਖਿਆਲ ਆ ਵੀ ਜਿੱਥੇ ਤੱਕ ਮੇਰੀ ਨਿਗਾਹ ਜਾਂਦੀ ਆ ਪਾਣੀ ਪਾਣੀ ਦਿੰਦਾ। ਇੱਧਰ ਪਿੱਛੇ ਨੂੰ ਝਾਕੋ, ਉਧਰ ਵੀ ਪਾਣੀ ਪਾਣੀ ਦਿੰਦਾ। ਜੇ ਇੱਕ ਵਾਰੀ ਮੀਂਹ ਹੋਰ ਪੈ ਗਿਆ, ਮੇਰਾ ਖਿਆਲ ਆ ਵੀ ਸਾਡਾ ਸ਼ਹਿਰ ਡੁੱਬ ਜੂ। ਸਾਡਾ ਆਹ ਏਰੀਆ ਤਾਂ ਖਾਸ ਕਰਕੇ ਡੁੱਬਿਆ ਡੁੱਬਿਆ, ਪਰ ਸ਼ਹਿਰ ਦੇ ਕਮੇਟੀ ਦਾ ਕੋਈ ਇਹ 'ਚ ਪ੍ਰਬੰਧ ਨਹੀਂ ਕੀਤਾ ਹੋਇਆ। ਅਸੀਂ ਕਮੇਟੀ ਦਾ ਜਾ ਜਾ ਹੰਭ ਗਏ ਜੀ। ਮੇਰੀ ਤਾਂ ਆਹ ਦਾੜ੍ਹੀ ਆ ਜਿਹੜੀ, ਇਹ ਕਾਲੀ ਤੋਂ ਚਿੱਟੀ ਹੋ ਗਈ, ਪਰ ਇੱਥੇ ਪਾਣੀ ਨਹੀਂ ਖੜਨੋਂ ਹਟਿਆ ਅਜੇ ਤੱਕ।
Raikot ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਬੀਤੇ 48 ਘੰਟਿਆਂ ਤੋਂ ਲਗਾਤਾਰ ਮੀਂਹ ਪੈਣ ਦੀ ਸੂਚਨਾ ਮਿਲ ਰਹੀ ਹੈ ਅਤੇ ਲਗਾਤਾਰ ਮੀਂਹ ਪੈਣ ਦੇ ਨਾਲ ਜਿੱਥੇ ਕਿ ਪੂਰਾ ਦਾ ਪੂਰਾ ਇਲਾਕਾ ਜੋ ਹੈ ਉਹ ਜਲ-ਥਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਉੱਥੇ ਹੀ ਜੋ ਲੋਕ ਨੇ ਉਹਨਾਂ ਦੀ ਵੀ ਆਮ ਜ਼ਿੰਦਗੀ ਦੇ ਉੱਤੇ, ਕਾਰਗੁਜ਼ਾਰੀ ਦੇ ਉੱਤੇ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ Raikot ਸ਼ਹਿਰ ਦੀਆਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਅਜਿਹੀਆਂ ਤਸਵੀਰਾਂ ਸੂਬੇ ਭਰ ਦੇ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਇਲਾਕਿਆਂ 'ਚ ਸਾਹਮਣੇ ਆਉਂਦੀਆਂ ਹੋਈਆਂ ਜਿੱਥੇ ਕਿ ਨਜ਼ਰ ਆ ਰਹੀਆਂ ਨੇ। ਉੱਥੇ ਹੀ Raikot ਦੀਆਂ ਵੀ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੂਰਾ ਇਲਾਕਾ ਜਲ-ਥਲ ਹੋਇਆ ਹੋਇਆ ਨਜ਼ਰ ਆ ਰਿਹਾ ਹੈ। ਗਲੀਆਂ, ਮੁਹੱਲਿਆਂ, ਬਾਜ਼ਾਰਾਂ ਦੇ ਵਿੱਚ ਲਗਾਤਾਰ ਜੋ ਹੈ ਪਾਣੀ ਖੜਾ ਹੈ, ਜਿਸ ਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ, ਆਵਾਜਾਈ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਥੋੜਾ ਪਾਣੀ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਜੋ ਹੈ ਅੰਦਰ ਜਾ ਚੁੱਕਾ ਹੈ, ਜੋ ਕਿ ਲੋਕ ਹੇਠਲੇ ਪੱਧਰ ਤੇ ਜਾਂਦੇ ਨੇ, ਜਿਨ੍ਹਾਂ ਦਾ ਜੋ ਕਿ ਘਰ ਹੈ ਉਹ ਹੇਠਲੇ ਸਤਰ ਤੇ ਹੈ, ਉਹਨਾਂ ਦੇ ਘਰਾਂ ਤੱਕ ਵੀ ਇਹ ਪਾਣੀ ਪਹੁੰਚ ਚੁੱਕਿਆ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਜ਼ਿੰਦਗੀ ਬਦ ਤੋਂ ਬਦਤਰ ਬਣਦੀ ਹੋਈ ਨਜ਼ਰ ਆ ਰਹੀ ਹੈ ਇਸ ਮੀਂਹਵਾਰੀ ਦੇ ਨਾਲ। ਉੱਥੇ ਹੀ ਬੀਤੇ 48 ਘੰਟਿਆਂ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਨਾਲ ਇਹ ਜੋ ਨੇ ਹਾਲਾਤ ਬਣੇ ਨੇ। ਸ਼ਹਿਰ ਵਾਸੀਆਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਸ਼ਹਿਰ ਵਾਸੀਆਂ ਨੇ ਆਪਣੀਆਂ ਦਿੱਕਤਾਂ ਅਤੇ ਮੁਸ਼ਕਲਾਂ ਦਾ ਸੁਣਾਈਆਂ ਨੇ ਅਤੇ ਨਾਲ ਹੀ ਨਾਲ ਸਰਕਾਰ ਤੋਂ ਅਤੇ ਪ੍ਰਸ਼ਾਸਨ ਤੋਂ ਇਹ ਗੁਹਾਰ ਕੀਤੀ ਹੈ ਕਿ ਉਹਨਾਂ ਦੀ ਜਲਦ ਤੋਂ ਜਲਦ ਮਦਦ ਕੀਤੀ ਜਾ ਸਕੇ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਜਿੰਨੀ ਮਦਦ ਹੋ ਸਕੇ ਉਹ ਮਿਲ ਸਕੇ। ਤਾਂ ਕੀ ਕੁਝ ਸ਼ਹਿਰ ਵਾਸੀਆਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਰੋਡ ਦਾ ਜੋ ਪ੍ਰਮੁੱਖ ਚੌਂਕ ਆ, ਤਲਵੰਡੀ ਰੋਡ ਤੋਂ ਗੇਟ ਵਾਲਾ ਵੱਜਦਾ, ਇਹਨੂੰ ਬੈਂਕ ਰੋਡ ਕਿਹਾ ਜਾਂਦਾ, ਪੁਰਾਣਾ ਬੱਸ ਅੱਡਾ ਰੋਡ। ਇੱਥੇ ਗੋਡੇ ਗੋਡੇ ਪਾਣੀ ਖੜ੍ਹਾ ਗਾ, ਜਿਹਦੀ ਪਾਣੀ ਨਿਕਾਸੀ ਨਾ ਹੋਣ ਕਾਰਨ 3 ਦਿਨਾਂ ਤੋਂ ਪੈ ਰਹੇ ਮੀਂਹ ਨੇ ਲੋਕਾਂ ਦੀ ਹਾਲਤ ਬਦ ਤੋਂ ਬੱਤਰ ਕੀਤੀ ਵੀ ਆ। ਲੋਕਾਂ ਨੂੰ ਆਪਣੇ ਦੁਕਾਨਾਂ ਦੇ ਮੂਹਰੇ ਪਾਣੀ ਨੂੰ ਰੋਕਣ ਖਾਤਰ ਮਿੱਟੀ ਦੀਆਂ ਰੇਤ ਬੋਰੀਆਂ ਭਰ ਭਰ ਕੇ ਲਾਉਣੀਆਂ ਪੈ ਰਹੀਆਂ ਹਨ। ਇਸ ਤਰ੍ਹਾਂ ਦੀ ਹਾਲਤ ਬਣੀ ਹੋਈ ਆ ਜੀ। ਜੇ ਮੀਂਹ ਇਸੇ ਤਰ੍ਹਾਂ ਪੈਂਦਾ ਰਿਹਾ ਤਾਂ ਇਹ ਸਾਰਾ ਏਰੀਆ ਬਰਸਾਤੀ ਪਾਣੀ ਦੀ ਲਪੇਟ ਵਿੱਚ ਆ ਸਕਦਾ ਹੈਗਾ। ਲੋਕਾਂ ਨੂੰ ਬੈਂਕ ਦੇ ਵਿੱਚ ਦੀ ਲੰਘਣ ਵਾਸਤੇ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਹ ਵੱਡਾ ਮੇਨ ਸ਼ਹਿਰ ਦਾ ਇਹ ਰੋਡ ਆ, ਬੈਂਕ ਆਫ ਇੰਡੀਆ ਇੱਥੇ ਬੈਂਕ ਬਣੀ ਹੋਈ ਆ, ਵੀ ਲੋਕ ਆਪਣੀਆਂ ਪੈਂਟਾਂ ਚੱਕ ਕੇ ਬੈਂਕ ਤੋਂ ਬਾਹਰ ਨਿਕਲਦੇ ਹਨ ਔਰ ਜਿੱਥੇ ਹਰ ਸਮੇਂ ਭੀੜ ਭਾੜ ਦਾ ਏਰੀਆ ਹੈਗਾ।
ਹਾਂ, ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਹਾਲਾਤ ਇਹ ਨੇ ਜੀ, ਆ ਆਪਣਾ ਬੈਂਕਾਂ ਵਾਲਾ ਏਰੀਆ ਸਾਡੇ ਵਾਲਾ ਹੋ ਗਿਆ, ਬਰਨਾਲਾ ਚੌਂਕ ਹੋ ਗਿਆ, ਆਪਣਾ ਕੁੱਲਾ ਪੱਤੀ ਮਹੱਲਾ ਹੋ ਗਿਆ, ਪ੍ਰੇਮ ਨਗਰ, ਇੱਧਰ ਸਾਰੇ ਜਿਹੜੇ ਮਹੱਲੇ ਆ, ਇਹਨਾਂ ਸਾਰਿਆਂ 'ਚ ਲਗਭਗ ਪਾਣੀ ਭਰਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ 3-4 ਫੁੱਟ ਪਾਣੀ ਦੇ ਵਿੱਚ ਹੀ ਖੜੇ ਆ ਆਪਾਂ, ਤੇ ਇਹ ਐਂ ਵੀ ਪਾਣੀ ਚਾਰੇ ਪਾਸੇ ਹੀ ਖੜਾ ਜੀ।
ਕੀ ਹਾਲਾਤ ਹੋਰ ਵਿਗੜ ਸਕਦੇ ਨੇ ਜਿਸ ਤਰ੍ਹਾਂ ਦਾ ਮੌਸਮ ਦੇ ਲੱਛਣ ਦਿਖ ਰਹੇ ਨੇ?
ਜੇ ਬਾਰਿਸ਼ ਹੋਰ ਆ ਗਈ ਤਾਂ ਜੀ ਹਾਲਾਤ ਬਹੁਤ ਖਰਾਬ ਹੋ ਜਾਣੇ ਆ, ਕਿਉਂਕਿ ਅੰਦਰ ਤਾਂ ਪਾਣੀ ਹੁਣ ਵੀ ਵੜਿਆ ਹੀ ਹੋਇਆ ਦੁਕਾਨਾਂ 'ਚ, ਇੱਥੇ ਜਿਹੜੇ ਨੇੜੇ ਘਰ ਨੇ ਜਾਂ ਇਹ ਸਾਰਿਆਂ 'ਚ ਹੀ ਪਾਣੀ ਵੜਿਆ ਹੋਇਆ ਜੀ ਅੰਦਰ।
ਲੋਕਾਂ ਨੂੰ ਲੰਘਣ 'ਚ ਵੀ ਪਰੇਸ਼ਾਨੀ ਆਉਂਦੀ।
ਪਰੇਸ਼ਾਨੀ ਬਹੁਤ ਆ ਰਹੀ ਹੈ ਜੀ। ਦੇਖੋ, ਘਰੋਂ ਹਰੇਕ ਬੰਦਾ ਆਉਂਦਾ ਵਧੀਆ ਕੱਪੜੇ ਪਾ ਕੇ, ਤੇ ਇੱਥੇ ਲਾ ਲਓ ਕੋਈ ਡਿੱਗ ਪੈਂਦਾ, ਕੋਈ ਐਕਸੀਡੈਂਟ ਹੋ ਜਾਂਦਾ, ਤੇ ਇੱਥੇ ਸੱਟਾਂ ਫੇਟਾਂ ਵੀ ਵੱਜਦੀਆਂ ਲੋਕਾਂ ਦੇ।
ਸੜਕਾਂ 'ਚ ਖੱਡੇ ਹੋਣ
ਕੀ ਮੰਗ ਕਰਦੇ ਸਰਕਾਰ?
ਮੰਗ ਇਹ ਹੈ ਜੀ, ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਇਹ ਦੇਖੋ, ਸ਼ਹਿਰ ਆਪਣਾ ਸੀਵਰੇਜ ਵੀ ਪਿਆ ਹੋਇਆ, ਪਰ ਪਾਣੀ ਫਿਰ ਵੀ ਕਿਸੇ ਹਿਸਾਬ ਨਾਲ ਇੱਥੋਂ ਨਿਕਲ ਨਹੀਂ ਰਿਹਾ।
ਜਿਸ ਤਰ੍ਹਾਂ ਦੇ ਮੌਸਮ ਦੇ ਅਨੁਮਾਨ ਮਿਲ ਰਹੇ ਸੀਗੇ, ਉਸ ਹਾਲਾਤਾਂ ਨੂੰ ਦੇਖ ਕੇ ਲੱਗਦਾ ਵੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ?
ਸਰਕਾਰ ਨੂੰ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਆ।
ਹਾਂਜੀ, ਅਲਰਟ ਪਹਿਲਾਂ ਹੀ ਸੀਗਾ ਜੀ ਆਪਣੇ ਭਾਰੀ ਬਾਰਿਸ਼ ਦਾ। ਕਾਫੀ ਪਹਿਲਾਂ ਇਹ ਅਲਰਟ ਕਰ ਦਿੱਤਾ ਗਿਆ ਸੀ ਸਰਕਾਰ ਨੂੰ ਤੇ ਆਪਣੇ ਜਿਵੇਂ ਹੈਗੀ ਆ ਨਗਰ ਪਾਲਿਕਾ, ਇਹਨਾਂ ਨੂੰ ਸਾਰਾ ਪ੍ਰਬੰਧ ਪਹਿਲਾਂ ਕਰਨਾ ਚਾਹੀਦਾ ਸੀ ਪਾਣੀ ਦਾ। ਢੁਕਵੇਂ ਪ੍ਰਬੰਧ ਨਾ ਹੋਣ ਕਰਕੇ ਹੀ ਇਹ ਆਪਣੇ ਪਾਣੀ ਇੰਨਾ ਖੜਾ ਜਮ੍ਹਾਂ ਹੋਇਆ ਹੋਇਆ।
ਮੇਰਾ ਨਾਮ ਯੂਕੇ ਗੁਪਤਾ ਹੈ, ਮੈਂ ਬ੍ਰਾਂਚ ਮੈਨੇਜਰ ਗੱਲ ਕਰ ਰਿਹਾ।
ਹਾਂਜੀ।
ਤੇ ਪਾਣੀ ਅੰਦਰ ਆਇਆ ਹੋਇਆ ਹੈ, ਇਸ ਕਰਕੇ ਅੰਦਰ ਇਲੈਕਟ੍ਰਿਸਿਟੀ ਸਪਲਾਈ ਨਹੀਂ ਛੱਡੀ ਹੋਈ ਹੈ, ਕਿਉਂਕਿ ਇਹਦੇ ਨਾਲ ਕਸਟਮਰ ਦਾ ਨੁਕਸਾਨ ਹੋ ਸਕਦਾ ਹੈ। ਪਿੱਛੇ ਅੰਦਰ ਕਰੰਟ ਵੀ ਆ ਰਹੀ ਹੈ, ਇਸ ਕਰਕੇ ਕੰਮ ਟੈਂਪਰੇਰੀ ਜਿਹੜਾ ਹੈਗਾ ਅੱਜ ਬੰਦ ਹੋਇਆ, ਸਾਫ ਸਫਾਈ ਦਾ ਕੰਮ ਚੱਲਦਾ ਪਿਆ ਹੈ।
ਕਦੋਂ ਚੱਲੂਗਾ ਜੀ ਇਹ ਕੰਮ?
ਸਾਫ ਸਫਾਈ ਹੋ ਰਿਹਾ ਹੈ, ਸਾਫ ਸਫਾਈ ਜਿਵੇਂ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਹੈਗਾ ਬਿਜਲੀ ਵਾਲੇ ਨੂੰ ਬੁਲਾਵਾਂਗੇ। ਕੋਈ ਕਿਸੇ ਦਾ ਜਾਨ ਮਾਲ ਦਾ ਖਤਰਾ ਨਹੀਂ ਹੋਏਗਾ, ਫਿਰ ਕਾਰਵਾਈ ਚੱਲੇਗੀ ਜੀ।
ਮੇਰਾ ਨਾਮ ਜੀ ਹਰਜੀਤ ਸਿੰਘ ਹੈ। ਇੱਥੇ ਜੀ ਹਾਲਾਤ 48 ਘੰਟੇ ਹੋ ਗਏ ਮੀਂਹ ਪੈਂਦੇ ਨੂੰ ਜੀ, ਤੇ ਪਾਣੀ ਤਕਰੀਬਨ ਵੱਧਦਾ ਹੀ ਆ, ਘਟਦਾ ਨਹੀਂ ਹੈ ਪਾਣੀ। ਪਾਣੀ ਬਹੁਤ ਜ਼ਿਆਦਾ ਆ ਤੇ ਇਹਦੀ ਪਾਣੀ ਦੀ ਨਿਕਾਸੀ ਵੀ ਹੈ ਨਹੀਂ ਕਿਸੇ ਪਾਸੇ। ਇਹ ਰੋਡ ਆ ਜਿਹੜਾ, ਇਹ ਆਪਣੇ ਹਰੀ ਸਿੰਘ ਨਲੂਆ ਚੌਂਕ ਤੋਂ ਤਲਵੰਡੀ ਗੇਟ ਨੂੰ ਜਾਂਦਾ ਰੋਡ ਆ, ਇਹ ਮੇਨ ਰੋਡ ਆ ਇਹ। ਜੇ ਕੋਈ ਬੱਸ ਤੋਂ ਉਤਰਦਾ, ਜਿਹਨੇ ਸ਼ਹਿਰ ਜਾਣਾ, ਉਹ ਇਸੇ ਰੋਡ ਤੇ ਹੀ ਜਾਂਦਾ। ਜਦ ਕਿ
ਕੀ ਕਾਰਨ ਹੈ ਇੱਥੋਂ ਇਹ ਹਾਲਾਤ ਕਿਉਂ ਬਣੇ ਹੋਏ ਨੇ, ਪਾਣੀ ਇੰਨਾ ਕਿਉਂ ਖੜਾ ਗੋਡੇ ਗੋਡੇ?
ਗੋਡੇ ਗੋਡੇ ਜੀ, ਇਹਦੀ ਪਾਣੀ ਦੀ ਨਿਕਾਸੀ ਨਹੀਂ ਹੈ। ਪਾਣੀ ਦੀ ਨਿਕਾਸੀ ਨਾ ਹੋਣੇ ਇਹ ਸਾਡਾ ਇਹ ਹਾਲ ਆ। ਅਸੀਂ ਮੇਰਾ ਖਿਆਲ ਵੀ ਅਸੀਂ ਕੱਲ੍ਹ ਵੀ ਵਰਕਸ਼ਾਪ ਨਹੀਂ ਖੋਲ੍ਹੀ, ਅੱਜ ਵੀ ਨਹੀਂ ਵਰਕਸ਼ਾਪ ਖੋਲ੍ਹੀ, ਸਾਡੀ ਵਰਕਸ਼ਾਪ ਬੰਦ ਪਈ ਆ। ਉਹ ਦੇਖ ਲਓ ਤੁਸੀਂ, ਦਿਖਾਓ ਉੱਧਰ ਜੀ ਮਾੜਾ ਜਿਹਾ। ਮੈਂ ਕਿਹਾ ਜੀ, ਮੇਰਾ ਖਿਆਲ ਆ ਵੀ ਜਿੰਨੀ ਗੇੜੇ ਮੈਂ ਮਾਰਿਆ ਨਗਰ ਕੌਂਸਲ 'ਚ, ਸ਼ਹਿਰ ਦਾ ਕੋਈ ਸੱਜਣ ਗਿਆ ਨਹੀਂ ਹੋਣਾ। ਅਸੀਂ ਮਾਰਕੀਟ ਵਾਲੇ ਇਕੱਠੇ ਹੋ ਹੋ ਕਈ ਕਈ ਵਾਰੀ ਜਾਏ, ਘੱਟੋ ਘੱਟ 15 15 20 20 ਬੰਦੇ ਵੀ ਜਾ ਕੇ ਦੇਖ ਲਿਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕੀ ਕਰਦੇ ਹਾਂ, ਸਾਡਾ ਪਾਣੀ ਦਾ ਨਿਕਾਸੀ ਹੋ ਜੇ ਇੱਥੋਂ ਤੇ ਸਾਡਾ ਕੰਮ ਚੱਲਦਾ ਹੋ ਜੇ। ਅਸੀਂ ਬਹੁਤ ਦੁਖੀ ਹਾਂ। ਸ਼ਹਿਰ ਦਾ ਐਮਐਲਏ ਸਰਦਾਰ ਹਾਕਮ ਸਿੰਘ ਆ ਠੇਕੇਦਾਰ, ਉਹ ਐਮਐਲਏ ਬਣ ਗਿਆ, ਵੋਟਾਂ ਲੈ ਕੇ ਮੁੜ ਕੇ ਸਾਡੇ ਕੋਲੇ ਉਹਨੇ ਪਿਓ ਦੇ ਪੁੱਤ ਨੇ ਗੇੜਾ ਨਹੀਂ ਮਾਰਿਆ ਵੀ ਤੁਸੀਂ ਇੱਥੇ Raikot 'ਚ ਹੈਗੇ ਹੋ ਕਿ ਮਰ ਗਏ। ਹਾਂ
ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕੀ ਆਉਣ ਵਾਲੇ ਦਿਨਾਂ 'ਚ ਹੋਰ ਪਾਣੀ ਪੈਂਦਾ, ਕਿਸ ਤਰ੍ਹਾਂ ਦੇ ਮਾਹੌਲ ਇੱਥੇ ਹੋਊਗਾ?
ਹਾਂਜੀ,
ਤੁਸੀਂ ਦੁਕਾਨਾਂ 'ਚ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਪਿਆ।
ਦੇਖੋ ਜੀ, ਇੱਥੇ ਜਿਹੜਾ ਸੜਕ ਦੇ ਹਾਲਾਤ ਆ, ਇਹ ਤੁਹਾਨੂੰ ਦੀਂਦੇ ਹੀ ਆ। ਮੇਰਾ ਖਿਆਲ ਆ ਵੀ ਜਿੱਥੇ ਤੱਕ ਮੇਰੀ ਨਿਗਾਹ ਜਾਂਦੀ ਆ, ਪਾਣੀ ਪਾਣੀ ਦਿੰਦਾ। ਇੱਥੇ ਪਿੱਛੇ ਨੂੰ ਝਾਕੋ, ਉਧਰ ਵੀ ਪਾਣੀ ਪਾਣੀ ਦਿੰਦਾ। ਜੇ ਇੱਕ ਵਾਰੀ ਮੀਂਹ ਹੋਰ ਪੈ ਗਿਆ, ਮੇਰਾ ਖਿਆਲ ਆ ਵੀ ਸਾਡਾ ਸ਼ਹਿਰ ਡੁੱਬ ਜੂ। ਸਾਡਾ ਆਹ ਏਰੀਆ ਤਾਂ ਖਾਸ ਕਰਕੇ ਡੁੱਬਿਆ ਡੁੱਬਿਆ, ਪਰ ਸ਼ਹਿਰ ਦੇ ਕਮੇਟੀ ਦਾ ਕੋਈ ਇਹ 'ਚ ਪ੍ਰਬੰਧ ਨਹੀਂ ਕੀਤਾ ਹੋਇਆ। ਅਸੀਂ ਕਮੇਟੀ ਦਾ ਜਾ ਜਾ ਹੰਭ ਗਏ ਜੀ। ਮੇਰੀ ਤਾਂ ਆਹ ਦਾੜ੍ਹੀ ਆ ਜਿਹੜੀ, ਇਹ ਕਾਲੀ ਤੋਂ ਚਿੱਟੀ ਹੋ ਗਈ, ਪਰ ਇੱਥੇ ਪਾਣੀ ਨਹੀਂ ਖੜ੍ਹਨੋਂ ਹਟਿਆ ਅਜੇ ਤੱਕ।